ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਭਾਈ ਬੰਧੀ ਹੇਤ ਚੁਕਾਇਆ, ਦੁਨੀਆ ਕਾਰਣ ਦੀਨ ਗਵਾਇਆ।
ਨਾਨਕ ਦੁਨੀਆ ਕੈਸੀ ਹੋਈ? ਨਾਨਕ ਕਹਿੰਦਾ ਦੇਖੋ ਦੁਨੀਆ ਕਿਹੋ ਜਿਹੀ ਹੋ ਗਈ ਸਾਰੀ, ਸਾਰੀ ਦੁਨੀਆ ਹੀ ਬਦਲ ਗਈ। ਸਾਲਕ ਮਿੱਤ ਨਾ ਰਹਿਓ ਕੋਈ। ਇਸਲਾਮ ਨੇ ਤਾਂ ਸਾਰਿਆਂ ਨੂੰ ਸਾਲਕ ਮਿੱਤ ਬਣਨ ਦਾ ਉਪਦੇਸ਼ ਦਿੱਤਾ ਸੀ, ਇੱਥੇ ਕੋਈ ਰਿਹਾ ਹੀ ਹੈ ਨਹੀਂ। ਇਸਲਾਮ ਧਰਮ, ਦੁਨੀਆ ਦੇ ਸਾਰੇ ਧਰਮ ਸਾਲਕ ਔਰ ਮਿੱਤ ਬਣਾਉਂਦੇ ਨੇ, ਸਾਲਕ ਔਰ ਮਿੱਤਰ ਬਣਨ ਦਾ ਉਪਦੇਸ਼ ਦਿੰਦੇ ਨੇ, ਪਰ ਸਾਲਕ ਮਿੱਤ ਇੱਥੇ ਰਿਹਾ ਹੀ ਕੋਈ ਨਹੀਂ। ਧਰਮ ਦੋ ਹੋ ਗਏ, ਹੁਣ ਬਿਲਕੁਲ ਸਾਲਕ ਮਿੱਤ ਖਤਮ ਕਰਤੇ। ਧਰਮ ਦਾ ਉਪਦੇਸ਼ ਕਰਦੀ ਹੈ, ਕੁਝ ਹੋਰ ਕਰ ਰਹੀ ਹੈ ਧਰਮ ਦੇ ਨਾਂ ਤੇ।
ਸਾਲਕ ਦਾ ਕੀ ਭਾਵ ਹੁੰਦਾ ਜੀ?
ਸਾਲਕ ਹੁੰਦਾ ਸਭ ਨਾਲ ਮਿਲ ਕੇ ਚੱਲਣ ਵਾਲਾ, ਸਭ ਨੂੰ ਪ੍ਰੇਮ ਨਾਲ ਬੋਲਣ ਵਾਲਾ, ਸਭ ਨਾਲ ਪ੍ਰੇਮ ਭਾਵਨਾ ਰੱਖਣ ਵਾਲਾ।
ਅੱਛਾ, ਇਹ ਤਾਂ ਕਹਿੰਦੇ ਰਸਤਾ ਦੱਸਣ ਵਾਲਾ ਵੀ ਹੁੰਦਾ ਜੀ ਸਾਲਕ?
ਨਹੀਂ, ਸਲੀਕਾ ਜਿਹਨੂੰ ਹੋਵੇ, ਸਲੀਕੇ ਤੋਂ ਬਣਿਆ ਸਾਲਕ, ਉਰਦੂ ਦਾ ਲਫ਼ਜ਼ ਹੈ।
ਅੱਛਾ, ਜਿਹੜਾ ਸਭ ਦੇ ਨਾਲ ਸਲੀਕੇ ਨਾਲ ਵਰਤਦਾ ਹੋਵੇ, ਉਹ ਸਾਲਕ ਹੁੰਦਾ ਹੈ ਜੀ।
ਵਿਹਾਰ ਲੋਕਾਂ ਨਾਲ ਬੜਾ ਪ੍ਰੇਮ ਭਾਵਨਾ ਵਾਲਾ ਹੋਵੇ।
ਅੱਛਾ, ਫਿਰ ਇਹ ਦੋਹੇ ਧਰਮਾਂ ਦੀ ਉਹ ਗੱਲ ਹੋ ਰਹੀ ਹੈ। ਉਸ ਸਮੇਂ ਇਸਲਾਮ ਔਰ ਹਿੰਦੂ ਧਰਮ ਹੈ, ਉਹਨਾਂ ਦੋਹਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਜੀ।
ਉਹ ਮਿੱਤ ਕਹਿੰਦਾ, ਉਧਰ ਸਾਲਕ ਵਰਤਦਾ, ਦੋਏ ਲਫ਼ਜ਼ ਵਰਤਦੇ ਨਾ। ਜੋ ਸਭ ਦਾ ਮਿੱਤਰ ਹੈ, ਉਹ ਸਾਲਕ ਹੈ।
ਠੀਕ ਹੈ ਜੀ। ਭਾਈ ਬੰਧੀ ਹੇਤ ਚੁਕਾਇਆ, ਦੁਨੀਆ ਕਾਰਣ ਦੀਨ ਗਵਾਇਆ।
ਉਹ ਭਰਾਤਰੀ ਭਾਵ ਜਿਹੜਾ ਸੀ ਆਪਸ ਵਿੱਚ ਹੀ, ਉਹ ਬਿਲਕੁਲ ਹੀ ਖਤਮ ਕਰ ਲਿਆ। ਅੱਜ ਦੁਨੀਆ ਵਾਸਤੇ, ਮਾਇਆ ਵਾਸਤੇ ਨਾ ਦੀਨ ਹੀ ਗਵਾ ਲਿਆ। ਉਹ ਨਾ ਹਿੰਦੂ ਰਹੇ, ਨਾ ਮੁਸਲਮਾਨ ਰਹੇ।
ਅੱਛਾ ਜੀ, ਦੁਨੀਆ ਦਾ ਭਾਵ ਜੜ ਵਸਤੂ ਹੋ ਗਈ ਜੀ।
ਮਹਿਜ ਸਰੀਰ ਦੀ ਵਜ੍ਹਾ ਨਾਲ ਦੀਨ ਹੀ ਗਵਾ ਲਿਆ।
ਠੀਕ ਹੈ, ਜੜ ਦੀ ਸੇਵਾ ਕਰਦਾ ਰਿਹਾ ਤੇ ਚੇਤਨ ਨੂੰ ਭੁੱਲ ਗਿਆ ਹੈ ਜੀ।
ਚੇਤਨ ਨੂੰ ਭੁੱਲ ਗਿਆ।
ਜਦ ਕਿ ਦੀਨ ਚੇਤਨ ਦੀ ਸੇਵਾ ਕਰਨ ਦੀ ਗੱਲ ਕਰਦਾ ਹੈ ਜੀ।
ਚੇਤਨ ਨੂੰ ਦੀਨ ਤੋਂ ਹੀ ਕੁਝ ਮਿਲਣਾ ਹੈ। ਚੇਤਨ ਦਾ ਸੁੱਖ ਦੀਨ ਵਿੱਚ ਹੈ, ਦੁਨੀਆ ਵਿੱਚ ਚੇਤਨ ਦਾ ਸੁੱਖ ਨਹੀਂ ਹੈ। ਦੁਨੀਆ ਚੇਤਨ ਵਾਸਤੇ ਦੁੱਖ ਰੂਪ ਹੈ, ਦੀਨ ਸੁੱਖ ਰੂਪ ਹੈ।
ਅੱਛਾ, ਦੀਨ ਧਰਮ ਨੂੰ ਕਹਿੰਦੇ ਆ ਜੀ?
ਹਾਂ, ਦੀਨ ਧਰਮ।
ਠੀਕ ਹੈ ਜੀ, ਵੀ ਇਹ ਹਾਲਤ ਬਿਆਨ ਕੀਤੀ ਹੈ ਗੁਰੂ ਨਾਨਕ ਸਾਹਿਬ ਨੇ ਵੀ ਉਸ ਸਮੇਂ ਦੀ ਇਹ ਹਾਲਤ ਸੀਗੀ ਕਿ ਨਾ ਤਾਂ ਹਿੰਦੂਆਂ ਚੋਂ ਨਾ ਮੁਸਲਮਾਨਾਂ ਚੋਂ ਕੋਈ ਐਸਾ ਸੱਜਣ ਸੀ ਜੋ ਸਭ ਨੂੰ ਉਪਦੇਸ਼ ਦੇ ਸਕੇ, ਹੈ ਜੀ।
ਜਿਹੜੇ ਦੇ ਰਹੇ ਸੀ ਉਪਦੇਸ਼, ਉਹ ਕੁਝ ਹੋਰ ਹੀ ਕਰ ਰਹੇ ਸੀ, ਉਹ ਈਰਖਾ ਦਵੇਸ਼ ਪੈਦਾ ਕਰ ਰਹੇ ਸੀ।
ਭਗਤ ਨਾਮਦੇਵ ਜੀ ਨੇ ਕਿਹਾ ਹੈ ਜੀ, ਪੰਡਤ ਮੁੱਲਾ ਛਾਡੇ ਦਊ, ਹਮਰਾ ਝਗੜਾ ਰਹਾ ਨਾ।
ਇਹ ਵੀ ਕਿਹਾ, ਉਹ ਪੰਡਤ ਮੁੱਲਾ ਜੋ ਲਿਖ ਦਿਆ, ਛਾਡ ਚਲੇ ਹਮ ਕਛੂ ਨਾ ਲਿਆ।
ਠੀਕ ਹੈ ਜੀ। ਤੇ ਹੁਣ ਦੇ ਜਿਹੜੇ, ਜੇ ਆਪਾਂ ਇਸ ਸ਼ਲੋਕ ਨੂੰ ਹੁਣ ਵਿਚਾਰੀਏ ਤਾਂ ਹੁਣ ਤਾਂ ਤਿੰਨ ਧਰਮ ਹੋ ਗਏ ਜੀ।
ਆ ਤਿੰਨ ਤਾਂ ਹੈ ਨਹੀਂ, ਧਰਮ ਤਾਂ ਇੱਕੇ ਰਹਿਣਾ ਹੈ। ਤੀਆ ਤਾਂ ਬਣਿਆ ਹੀ ਨਹੀਂ, ਇਹਦਾ ਕੁਝ ਵੀ ਨਹੀਂ ਰਿਹਾ। ਇਹ ਤਾਂ ਧੋਬੀ ਦੇ ਕੁੱਤੇ ਵਾਂਗ ਨਾ ਘਰ ਦੇ ਨਾ ਘਾਟ ਦੇ। ਨਾ ਹਮ ਹਿੰਦੂ ਨਾ ਹਮ ਮੁਸਲਮਾਨ।
ਅੱਲਾ ਰਾਮ ਕੇ ਪਿੰਡ ਪ੍ਰਾਣ ਹੈ ਜੀ।
ਨਾ ਨਾ, ਉਹ ਤਾਂ ਫਿਰ ਸਿੱਖੀ ਬਣ ਜੂਗੀ। ਸਿੱਖੀ ਸਿੱਖਿਆ ਦੀ ਨਾ ਕਰੋ ਕਲਾਮ।
ਠੀਕ ਹੈ, ਇਹ ਸ਼ਲੋਕ ਆਪਾਂ ਉਸ ਕੰਟੈਕਸਟ ਵਿੱਚ ਸਮਝਣਾ ਵੀ ਅਸੀਂ ਵੀ ਕਿਤੇ ਦੁਨੀਆ ਕਾਰਨ ਦੀਨ ਤਾਂ ਨਹੀਂ ਗਵਾਇਆ ਹੋਇਆ।